ਆਸਾ ਮਹੱਲਾ ਪਹਿਲਾ।
ਆਸਾ ਮਹੱਲਾ ਪਹਿਲਾ।
ਆਖਾਂ ਜੀਵਾਂ ਵਿਸਰੈ ਮਰ ਜਾਓ, ਆਖਣ ਔਖਾ ਔਖਾ ਊੜੇ ਨੂੰ ਔਂਕੜਾ ਔਖਾ ਸਾਚਾ ਨਾਉ ਸਾਚੇ ਨਾਮ ਕੀ ਲਾਗੈ ਭੂਖ
ਆਖਾਂ ਜੀਵਾਂ ਵਿਸਰੈ ਮਰ ਜਾਓ। ਆਖਣ ਔਖਾ ਔਖਾ ਔਖਾ। ਸਾਚਾ ਨਾਉ ਸਾਚੇ ਨਾਮ ਕੀ ਲਾਗੈ ਭੂਖ
ਉਤ ਭੂਖੈ ਖਾਏ ਚਲੀਐ ਦੂਖ
ਉਤ ਭੂਖੈ ਖਾਏ ਚਲੀਐ ਦੂਖ ਚਲੀਐ ਚਲੀਐ ਦੂਖ।
ਚਲੀਐ ਚਲੀਐ ਦੂਖ ਸੋ ਕਿਉ ਵਿਸਰੈ ਮੇਰੀ ਮਾਏ ਸਾਚਾ ਸਾਹਿਬ
ਸੋ ਕਿਉ ਵਿਸਰੈ ਮੇਰੀ ਮਾਏ। ਸਾਚਾ ਸਾਹਿਬ ਸਾਚੈ ਨਾਏ।
ਸਾਚਾ ਨਾਏ ਰਹਾਉ।
ਰਹਾਉ।
ਸਾਚੇ ਨਾਮ ਕੀ ਤਿਲ ਵਡਿਆਈ ਆਖ ਥਕੇ ਕੀਮਤ ਨਹੀਂ ਪਾਈ
ਸਾਚੇ ਨਾਮ ਕੀ ਤਿਲ ਵਡਿਆਈ ਆਖ ਥਕੇ ਕੀਮਤ ਨਹੀਂ ਪਾਈ।
ਜੇ ਸਭ ਮਿਲ ਕੈ
ਜੇ ਸਭ ਮਿਲ ਕੈ ਆਖਣ ਪਾਹੇ।
ਆਖਣ ਪਾਹੇ ਵੱਡਾ ਨਾ ਹੋਵੈ ਘਾਟ ਨਾ ਜਾਏ ਨਾ ਉਹ ਮਰੈ
ਵੱਡਾ ਨਾ ਹੋਵੈ ਘਾਟ ਨਾ ਜਾਏ। ਨਾ ਉਹ ਮਰੈ ਉਹ ਉਹ ਨਾ ਉਹ ਮਰੈ।
ਉਹ ਉਹ ਨਾ ਉਹ ਮਰੈ ਨਾ ਹੋਵੈ ਸੋਗ
ਨਾ ਹੋਵੈ ਸੋਗ।
ਦੇਂਦਾ ਰਹੈ ਨਾ ਚੂਕੈ ਭੋਗ।
ਦੇਂਦਾ ਰਹੈ ਨਾ ਚੂਕੈ ਭੋਗ।
ਗੁਣ ਇਹੋ ਹੋਰ ਨਾਹੀ ਕੋਏ
ਗੁਣ ਇਹੋ ਹੋਰ ਨਾਹੀ ਕੋਏ।
ਨਾ ਕੋ ਹੋਆ
ਨਾ ਕੋ ਹੋਆ
ਨਾ ਕੋ ਹੋਏ।
ਨਾ ਕੋ ਹੋਏ।
ਜੇਵਡ ਆਪ
ਜੇਵਡ ਆਪ
ਤੇਵਡ ਤੇਰੀ ਦਾਤ
ਤੇਵਡ ਤੇਰੀ ਦਾਤ।
ਜਿਨ ਦਿਨ ਕਰ ਕੈ
ਜਿਨ ਦਿਨ ਕਰ ਕੈ
ਕੈ ਸ਼ਬਦ ਵੱਖਰਾ ਬੋਲਣਾ। ਜਿਨ ਦਿਨ ਕਰ ਕੈ
ਜਿਨ ਦਿਨ ਕਰ ਕੈ ਕੀਤੀ ਰਾਤ।
ਕੀਤੀ ਰਾਤ ਖਸਮ ਵਿਸਾਰਹਿ ਤੇ ਕਮਜਾਤ
ਖਸਮ ਵਿਸਾਰੇ ਤੇ ਕਮਜਾਤ।
ਨਾਨਕ ਨਾਵੈ ਬਾਝ
ਨਾਨਕ ਨਾਵੈ ਬਾਝ।
ਬਾਝ ਤੇ ਵਿਸਰਾਮ ਲਾਉਣਾ। ਨਾਨਕ ਨਾਵੈ ਬਾਝ
ਨਾਨਕ ਨਾਵੈ ਬਾਝ।
ਸਨਾਤ ਰਾਗ ਗੂਜਰੀ ਗੱਗੇ ਨੂੰ ਦਲੈਂਕੜਿਆ ਗੱਗੇ ਦਲੈਂਕੜੇ ਗੂ ਗੂਜਰੀ ਰਾਗ ਗੂਜਰੀ ਮਹੱਲਾ ਚੌਥਾ।
ਸਨਾਤ। ਰਾਗ ਗੂਜਰੀ। ਗੂਜਰੀ। ਰਾਗ ਗੂਜਰੀ। ਮਹੱਲਾ ਚੌਥਾ।
ਚੱਚਾ ਊੜੇ ਔਂਕੜ ਤੇ ਥੱਥੇ ਕੰਨਾ, ਇਹ ਅੱਖਰ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ 'ਚ ਲਿਖੇ ਆ। ਬੋਲਣ ਦਾ ਤਰੀਕਾ ਦੱਸਿਆ ਕਿਸ ਤਰ੍ਹਾਂ ਬੋਲਣਾ ਇਹ। ਮਹੱਲਾ ਚੌਥਾ,
ਮਹੱਲਾ ਚੌਥਾ।
ਚੌ ਨਹੀਂ ਕਹਿਣਾ, ਚੌ ਕਹਿਣਾ। ਚੱਚਾ ਊੜੇ ਔਂਕੜ ਚੌਥਾ।
ਚੌਥਾ।
ਮਹੱਲਾ ਚੌਥਾ।
ਮਹੱਲਾ ਚੌਥਾ।
ਹਰਿ ਕੇ ਜਨ ਸਤਿਗੁਰ ਸਤਿਪੁਰਖਾ
ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨਉ ਕਰੋ ਗੁਰ ਪਾਸ।
ਬਿਨਉ ਕਰੋ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸਰਣਾਈ ਕਰ ਦਇਆ ਨਾਮ ਪ੍ਰਗਾਸ।
ਹਮ ਕੀਰੇ ਕਿਰਮ ਸਤਿਗੁਰ ਸਰਣਾਈ। ਕਰ ਦਇਆ ਨਾਮ ਪ੍ਰਗਾਸ।
ਮੇਰੇ ਮੀਤ ਗੁਰਦੇਵ
ਮੇਰੇ ਮੀਤ ਗੁਰਦੇਵ ਮੋ ਕਉ।
ਮੋ ਕਉ। ਇਸ ਤਰ੍ਹਾਂ ਬੋਲਣਾ ਇਹਨੂੰ, ਮੋ ਕਉ।
ਮੋ ਕਉ।
ਪਾਠ ਇਕੱਠਾ ਬੋਲਣ ਚ ਇਸ ਤਰ੍ਹਾਂ ਉਚਾਰਨਾ, ਮੋ ਕਉ RAM ਨਾਮ ਪ੍ਰਗਾਸ।
ਮੋ ਕਉ। ਰਾਮ ਨਾਮ ਪ੍ਰਗਾਸ।
ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ।
ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ।
ਹਰ ਕੀਰਤ ਹਮਰੇ ਰਹਿ ਰਾਸ।
ਹਰ ਕੀਰਤ ਹਮਰੀ ਰਹਿ ਰਾਸ।
ਰਹਾਉ।
ਰਹਾਉ।
ਹਰ ਜਨ ਕੇ ਵੱਡ ਭਾਗ ਵਡੇਰੇ।
ਹਰ ਜਨ ਕੇ ਵਡ ਭਾਗ ਵਡੇਰੇ।
ਜਿਨ ਹਰ ਹਰ ਸਰਦਾ
ਜਿਨ ਹਰ ਹਰ ਸਰਦਾ ਹਰ ਪਿਆਸ।
ਹਰ ਪਿਆਸ। ਹਰ ਹਰ ਨਾਮ ਮਿਲੈ
ਹਰ ਹਰ ਨਾਮ ਮਿਲੈ ਤ੍ਰਿਪਤਾਸਹਿ।
ਤ੍ਰਿਪਤਾ ਸਹੇ। ਤ੍ਰਿਪਤਾ ਸਹੇ।
ਤ੍ਰਿਪਤਾਸਹਿ।
ਹਾਹੇ ਨੂੰ ਸਿਹਾਰੀ ਆ, ਤ੍ਰਿਪਤਾ ਸਹੇ।
ਤ੍ਰਿਪਤਾਸਹਿ।
ਮਿਲ ਸੰਗਤ ਗੁਣ ਪ੍ਰਗਾਸ।
ਮਿਲ ਸੰਗਤ ਗੁਣ ਪ੍ਰਗਾਸ।
ਜਿਨ ਹਰ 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 ਰਸ ਨਾਮ ਨਾ ਪਾਇਆ
ਜਿਨ ਹਰ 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 ਰਸ ਨਾਮ ਨਾ ਪਾਇਆ।
ਤੇ ਭਾਗਹੀਣ ਜਮ ਪਾਸ।
ਤੇ ਭਾਗਹੀਣ ਜਮ ਪਾਸ।
ਜੋ ਸਤਿਗੁਰ ਸਰਣ
ਜੋ ਸਤਿਗੁਰ ਸਰਣ ਸੰਗਤ ਨਹੀਂ ਆਏ।
ਸੰਗਤ ਨਹੀਂ ਆਏ ਧ੍ਰਿਗ ਜੀਵੇ ਧ੍ਰਿਗ ਜੀਵਾਸ।
ਧ੍ਰਿਗ ਜੀਵੇ ਧ੍ਰਿਗ ਜੀਵਾਸ।
ਜਿਨ ਹਰਿ ਜਨ ਸਤਿਗੁਰ ਸੰਗਤ ਪਾਈ
ਜਿਨ ਹਰ ਜਨ ਸਤਿਗੁਰ ਸੰਗਤ ਪਾਈ।
ਤਿਨ ਧੁਰ ਮਸਤਕ
ਤਿਨ ਧੁਰ ਮਸਤਕ
ਲਿਖਿਆ ਲਿਖਾਸ।
ਲਿਖਿਆ ਲਿਖਾਸ।
ਧੰਨ ਧੰਨ ਸਤ ਸੰਗਤ
ਧੰਨ ਧੰਨ ਸਤ ਸੰਗਤ
ਜਿਤ ਹਰ ਰਸ ਪਾਇਆ।
ਜਿਤ ਹਰ ਰਸ ਪਾਇਆ।
ਮਿਲ ਜਨ ਨਾਨਕ ਨਾਮ ਪ੍ਰਗਾਸ।
ਮਿਲ ਜਨ ਨਾਨਕ ਨਾਮ ਪ੍ਰਗਾਸ।
ਰਾਗ ਗੂਜਰੀ ਮਹੱਲਾ ਪੰਜਵਾ।
ਰਾਗ ਗੂਜਰੀ ਮਹੱਲਾ ਪੰਜਵਾਂ।
ਕਾਹੇ ਰੇ ਮਨ ਚਿਤਵਹਿ ਉਦਮ
ਕਾਹੇ ਰੇ ਮਨ ਚਿਤਵੈ ਉਦਮ।
ਜਾਂ ਆਹਰ ਹਰ ਜੀਉ ਪਰਿਆ।
ਜਾਂ ਆਹਰ ਹਰ ਜੀਉ ਪਰਿਆ।
ਸੈਲ ਪੱਥਰ ਮਹਿ ਜੰਤ ਉਪਾਏ।
ਸੈਲ ਪੱਥਰ ਮਹਿ ਜੰਤ ਉਪਾਏ।
ਤਾ ਕਾ ਰਿਜਕ
ਤਾ ਕਾ ਰਿਜਕ
ਆਗੈ ਕਰ ਧਰਿਆ।
ਆਗੈ ਕਰ ਧਰਿਆ।
ਮੇਰੇ ਮਾਧਉ ਜੀ।
ਮੇਰੇ ਮਾਧੋ ਜੀ।
ਮਾਧੋ ਨਹੀਂ ਕਹਿਣਾ, ਮਾਧਉ।
ਮਾਧੋ।
ਊੜੇ ਨੂੰ ਕੜਾ, ਜੇ ਮਾਧੋ ਕਵਾਂਗੇ ਤੇ ਧੱਦੇ ਨੂੰ ਹੋੜਾ ਲੱਗਣਾ, ਊੜਾ ਊੜਾ ਨਹੀਂ ਬੋਲਿਆ ਜਾਣਾ। ਮਾਧਉ।
ਮਾਧੋ।
ਮੇਰੇ ਮਾਧਉ ਜੀ।
ਮੇਰੇ ਮਾਧੋ ਜੀ।
ਸਤ ਸੰਗਤ ਮਿਲੇ ਸੋ ਤਰਿਆ।
ਸਤ ਸੰਗਤ ਮਿਲੇ ਸੋ ਤਰਿਆ।
ਗੁਰ ਪ੍ਰਸਾਦ
ਗੁਰ ਪ੍ਰਸਾਦ।
ਪਰਮ ਪਦ ਪਾਇਆ।
ਪਰਮ ਪਦ ਪਾਇਆ।
ਸੂਕੇ ਕਾਸਟ ਹਰਿਆ।
ਸੂਕੇ ਕਾਸਟ ਹਰਿਆ।
ਰਹਾਉ।
ਰਹਾਉ।
ਜਨਨ ਪਿਤਾ।
ਜਨਨ ਪਿਤਾ।
ਲੋਕ ਸੁਤ ਬਨਿਤਾ।
ਲੋਕ ਸੁਤ ਬਨਿਤਾ।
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 ਨੰਨੇ ਸਿਹਾਰੀ ਨੇ ਬਨਿਤਾ।
ਬਨਿਤਾ।
ਲੋਕ ਸੁਤ ਬਨਿਤਾ।
ਲੋਕ ਸੁਤ ਬਨਿਤਾ।
ਕੋਇ ਨਾ ਕਿਸ ਕੀ ਧਰਿਆ।
ਕੋਇ ਨਾ ਕਿਸ ਕੀ ਧਰਿਆ।
ਸਿਰ ਸਿਰ ਰਿਜਕ।
ਸਿਰ ਸਿਰ ਰਿਜਕ।
ਸੰਬਾਹੇ ਠਾਕੁਰ।
ਸੰਬਾਹੇ ਠਾਕੁਰ।
ਸੱਸੇ ਤੇ ਟਿੱਪੀ ਆ, ਜ਼ੋਰ ਲਾ ਕੇ ਬੋਲਣਾ, ਸੰਬਾਹੇ ਠਾਕੁਰ।
ਸੰਬਾਹੇ ਠਾਕੁਰ।
ਕਾਹੇ ਮਨ ਭਉ ਕਰਿਆ।
ਕਾਹੇ ਮਨ ਭਉ ਕਰਿਆ।
ਊਡੇ ਊਡੇ ਆਵੈ।
ਊਡੇ ਊਡ ਆਵੈ।
ਊਡੇ ਨੀ ਇੱਕੋ ਲਾਵਾਂ, ਊਡੇ।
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 ਊਡੇ ਊਡੇ ਆਵੈ।
ਊਡੇ ਊਡ ਆਵੈ।
ਸੈ ਕੋਸਾ।
ਸੈ ਕੋਸਾ।
ਤਿਸ ਪਾਛੈ ਬਚਰੇ ਛਰਿਆ।
ਤਿਸ ਪਾਛੈ ਬਚਰੇ ਛਰਿਆ।
ਤਿਨ ਕਮਣ ਖਲਾਵੈ।
ਤਿਨ ਕਵਣ ਖਲਾਵੈ।
ਕਮਣ ਚੁਗਾਵੈ।
ਕਵਣ ਚੁਗਾਵੈ।
ਚੱਚੇ ਨੂੰ ਮੁੰਕੜਾ ਚੁਗਾਵੈ।
ਚੁਗਾਵੈ।
ਮਨ ਮਹਿ ਸਿਮਰਨ ਕਰਿਆ।
ਮਨ ਮਹਿ ਸਿਮਰਨ ਕਰਿਆ।
ਸਭ ਨਿਧਾਨ।
ਸਭ ਨਿਧਾਨ।
ਸਭ ਨਿਧਾਨ।
ਸਭ ਨਿਧਾਨ।
ਦਸ ਅਸ਼ਟ ਸਿਧਾਨ।
ਦਸ ਅਸ਼ਟ ਸਿਧਾਨ।
ਸਧਾਨ ਨਹੀਂ ਕਹਿਣਾ, ਸੱਸੇ ਨੂੰ ਸਿਹਾਰੀ ਆ, ਸਿਧਾਨ।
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 ਦਸ ਅਸ਼ਟ ਸਿਧਾਨ।
ਦਸ ਅਸ਼ਟ ਸਿਧਾਨ।
ਠਾਕੁਰ ਕਰ ਤਲ ਧਰਿਆ।
ਠਾਕੁਰ ਕਰ ਤਲ ਧਰਿਆ।
ਕਰ ਵੱਖਰਾ ਤਲ ਵੱਖਰਾ, ਠਾਕੁਰ ਕਰ ਤਲ ਧਰਿਆ।
ਠਾਕੁਰ ਕਰ ਤਲ ਧਰਿਆ।
ਜਨ ਨਾਨਕ
ਜਨ ਨਾਨਕ ਬਲ ਬਲ
ਬਲ ਬਲ ਸਦ ਬਲ ਜਾਈਐ।
ਸਦ ਬਲ ਜਾਈਐ।
ਤੇਰਾ ਅੰਤ
ਤੇਰਾ ਅੰਤ
ਨਾ ਪਾਰਾਵਰਿਆ।